ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਬਿੰਦਰਜੀਤ ਗੋਲਡੀ ਜਿੰਦਾਬਾਦ। ਬੋਲੇ ਸੋ ਨਿਹਾਲ।
ਰੰਧਾ- ਰੰਧਾਵਾ ਸਾਹਿਬ ਹਲਕਾ ਇੰਚਾਰਜ ਲਾਏ ਨੇ, ਅੱਜ ਧੂਰੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਜੀ?
ਇੱਕ ਬਹੁਤ ਹੀ ਵਰਕਰ, ਜਿਹੜਾ ਕਹਿ ਸਕਦੇ ਹਾਂ ਹਿੰਮਤੀ ਤੇ ਮਿਹਨਤੀ ਵਰਕਰ ਜਿਹੜਾ ਹੈ, ਉਹਨੂੰ ਹਲਕੇ ਦੀ ਨੁਮਾਇੰਦਗੀ ਮਿਲੀ ਹੈ ਤੇ ਇਹ ਪਾਰਟੀ ਦੀ ਇਹੀ ਸਾਡੀ ਜਿਹੜੀ ਇੱਕ ਬਹੁਤ ਵੱਡੀ ਵਿਰਾਸਤ ਤੇ ਵਿਲੱਖਣਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਉਹ ਖੇਤਰੀ ਪਾਰਟੀ ਦੇ ਤੌਰ ਤੇ, ਪੰਜਾਬ ਦੀ ਪਾਰਟੀ ਦੇ ਤੌਰ ਤੇ, ਕੌਮ ਦੀ ਪਾਰਟੀ ਹੋਣ ਦੇ ਨਾਤੇ ਜਿਹੜਾ ਹਮੇਸ਼ਾ ਆਮ ਬੰਦਿਆਂ ਨੂੰ ਸ਼ੁਰੂ ਤੋਂ ਅੱਜ ਤੱਕ, ਜੇ ਤੁਸੀਂ ਦੇਖੋ ਪੁਰਾਣੇ ਜਥੇਦਾਰ ਸਾਹਿਬਾਨ ਜਿਹੜੇ ਨੇ ਉਹ ਇਲੈਕਸ਼ਨ ਲੜਦੇ ਰਹੇ ਨੇ ਤੇ ਇਸੇ ਤਹਿਤ ਰੰਧਾਵਾ ਸਾਹਿਬ ਸਾ- ਸਾਡੇ ਜਿਹੜੇ ਧੂਰੀ ਹਲਕੇ ਦੇ, ਕਿਉਂਕਿ ਬਹੁਤ ਸਾਰਿਆਂ ਦੀ ਜਿੰਨੇ ਜ- ਅ, ਧੂਰੀ ਹਲਕੇ ਦੇ ਜਿੰਨੇ ਵੀ ਜਥੇਦਾਰ ਸਾਹਿਬਾਨ ਨੂੰ ਮਿਲਦੇ ਸੀ ਤਾਂ ਸਾਰਿਆਂ ਦੀ ਇੱਕੋ ਇੱਛਾ ਸੀ ਕਿ ਕੋਈ ਲੋਕਲ ਬੰਦਾ ਇਲੈਕਸ਼ਨ ਲੜੇ। ਸੋ ਅੱਜ ਉਹ ਲੋਕਲ ਇਲੈਕਸ਼ਨ ਜਿਹੜੀ ਲੜਨ ਵਾਸਤੇ ਅਗਲਾ ਜਿਹੜਾ ਹਲਕਾ ਇੰਚਾਰਜ ਲਾਇਆ ਹੈ, ਉਹ ਰੰਧਾਵਾ ਸਾਹਿਬ ਨੂੰ ਲਾਇਆ ਹੈ। ਬੜੇ ਪਹਿਲਾਂ ਚੇਅਰਮੈਨ ਰਹੇ ਨੇ, ਪ੍ਰਧਾਨ ਰਹੇ ਨੇ ਟਰੱਕ ਯੂਨੀਅਨ ਦੇ ਤੇ ਹੋਰ ਕਾਫੀ ਸੰਸਥਾਵਾਂ ਦੇ ਵਿੱਚ ਕੰਮ ਕਰਦੇ ਨੇ। ਸੋ ਇਸ ਲਈ ਅੱਜ ਸਾਰੇ ਇਕੱਤਰ ਹੋਏ ਆ। ਸਾਰੇ ਹਲਕੇ ਨੂੰ ਵਧਾਈ ਹੈ, ਰੰਧਾਵਾ ਸਾਹਿਬ ਨੂੰ ਤਾਂ ਹੈ ਹੀ ਹੈ, ਪਰ ਹਲਕੇ ਨੂੰ ਵਧਾਈ ਹੈ।
ਪ੍ਰਧਾਨ ਜੀ, ਅੱਜ ਧੂਰੀ ਪਹੁੰਚੇ ਹੋ, ਬਲਾਕ ਸੰਮਤੀ ਜ਼ਿਲ੍ਹਾ ਚੋਣਾਂ ਆਈਆਂ ਨੇ, ਕਿਸ ਕੀ ਕਹਿਣਾ ਚਾਹੁੰਦੇ ਹੋ ਉਹਨੂੰ ਲੈ ਕੇ?
ਦੇਖੋ, ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ, ਬਹੁਤ ਹੀ ਨੇਕ ਇਨਸਾਨ, ਸਾਡੇ ਸੰਕਟ ਦੇ ਵਿੱਚ ਖੜਨ ਵਾਲੇ ਪਾਰਟੀ ਦੇ ਵਫਾਦਾਰ ਸਰਦਾਰ ਰਣਜੀਤ ਸਿੰਘ ਜੀ ਕਾਤਰੋ ਸਾਹਿਬ ਨੂੰ ਹਲਕਾ ਇੰਚਾਰਜ ਲਾਇਆ। ਇਹਨਾਂ ਦੀ ਅਗਵਾਈ ਦੇ ਵਿੱਚ ਹੀ ਚੋਣ ਲੜੀ ਜਾਣਗੀਆਂ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ। ਜੋ ਇਹ ਉਮੀਦਵਾਰਾਂ ਦਾ ਫੈਸਲਾ ਕਰੂਗਾ, ਪਾਰਟੀ ਉਹਦੇ ਉੱਤੇ ਮੋਹਰ ਲਾਊਗੀ। ਚੋਣ ਨਿਸ਼ਾਨ ਤੱਕੜੀ ਲੜੀ ਜਾਣਗੀਆਂ ਔਰ ਇਹਨਾਂ ਨੇ ਥੋੜੇ ਸਮੇਂ ਦੇ ਵਿੱਚ ਬਹੁਤ ਮਿਹਨਤ ਕਰਕੇ, ਲੋਕਾਂ ਨੂੰ ਲਾਭਵੰਦ ਕਰਕੇ ਇੱਕ ਬਹੁਤ ਵੱਡੀ ਮਿਸਾਲ ਪੈਦਾ ਕੀਤੀ ਹੈ। ਔਰ ਜੇ ਧੂਰੀ ਹਲਕਾ ਹੈ, ਇਹਦੀ ਇੱਕੋ ਹੀ ਮੰਗ ਸੀ ਕਿ ਸਾਡੇ ਧੂਰੀ ਦੇ ਵਿੱਚੋਂ ਹੀ ਹਲਕਾ ਇੰਚਾਰਜ ਲੱਗਣਾ ਚਾਹੀਦਾ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹਲਕੇ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ, ਅਸੀਂ ਵੀ ਸਿਫਾਰਿਸ਼ ਕੀਤੀ ਸੀ ਕਿ ਬਹੁਤ ਬੰਦੇ ਵਧੀਆ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਹਲਕਾ ਇੰਚਾਰਜ ਲਾਇਆ। ਔਰ ਮੈਨੂੰ ਪੂਰੀ ਉਮੀਦ ਹੈ ਕਿ ਸਾਰੀ ਸੰਗਤ ਇਹਨਾਂ ਸਾਥ ਦੇ ਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵੀ ਵੱਡੀ ਗਿਣਤੀ ਲੀਡ ਪ੍ਰਾਪਤ ਕਰਨਗੇ। ਇੰਨੇ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਹਿਲਾਂ ਤਾਂ ਜੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੋ ਬਹੁਤ ਸਾਲਾਂ ਤੋਂ ਆਪਣੇ ਹਲਕੇ ਦੀ ਮੰਗ ਸੀ ਕਿ ਬੇ ਹਲਕੇ ਦੇ ਵਿੱਚੋਂ ਕੈਂਡੀਡੇਟ ਲਾਇਆ ਜਾਵੇ, ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ। ਸੰਘਰੇੜੀ ਸਾਹਿਬ ਨੇ ਔਰ ਗੋਲਡੀ ਸਾਹਿਬ ਨੇ, ਇਹਨਾਂ ਨੇ ਮੇਰੀ ਸਿਫਾਰਸ਼ ਕਰਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਤੋਂ ਮੈਨੂੰ ਹਲਕਾ ਇੰਚਾਰਜ ਲਵਾਇਆ ਹੈ। ਮੈਂ ਉਹਨਾਂ ਦੀਆਂ ਆਸਾਂ ਤੇ ਪੂਰਾ ਉਤਰੂੰਗਾ ਔਰ ਜਿੰਨੇ ਵੀ ਆਪਣੇ ਜਥੇਦਾਰ ਸਾਹਿਬਾਨ ਨੇ, ਸਾਰਿਆਂ ਦਾ ਸਤਿਕਾਰ ਕਰੂੰਗਾ ਔਰ ਜਿਹੜੇ ਇੱਧਰ ਉੱਧਰ ਫਿਰਦੇ ਨੇ ਜਥੇਦਾਰ ਸਾਹਿਬਾਨ, ਉਹਨਾਂ ਨੂੰ ਮੈਂ।